ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ। ਤੇ ਕੱਬਰ ਵੱਛੇ ਨਗਰ ਦੇ ਵਿੱਚੋਂ ਤੁਹਾਨੂੰ ਦੋ ਝੋਟੀਆਂ ਵਿਖਾਉਣ ਲੱਗੇ ਆ ਸੂਣ ਨੂੰ ਤਿਆਰ। ਕਿੰਨੇ ਕਿੰਨੇ ਦਿਨ ਇਹਨਾਂ ਦੇ ਬਾਕੀ ਆ, ਸਾਰਾ ਜਿਹੜਾ ਲੇਖਾ ਜੋਖਾ ਆਪਾਂ ਫੌਜੀ ਸਾਹਿਬ ਨੂੰ ਪੁੱਛ ਲਾਂਗੇ। ਬੜੇ ਸ਼ਾਂਤ ਸੁਭਾਅ ਦੀਆਂ ਦੋ ਚੰਗੀਆਂ ਝੋਟੀਆਂ ਆ ਗਈਆਂ ਤੇ ਸੋਚਿਆ ਤੁਹਾਡੇ ਨਾਲ ਸਾਂਝੀਆਂ ਕਰੀਏ, ਕਿਸੇ ਲੈਣ ਵਾਲੇ ਭੈਣ ਭਰਾ ਦੇ ਕੋਲੇ ਪਹੁੰਚ ਜਾਣ। ਤੇ ਆਹ ਵੀ ਵੇਖਿਓ ਕੱਟੀ ਕਰਮਾਂ ਵਾਲੀ, ਬਹੁਤ ਚੰਗੀ ਤੇ ਸਾਊ ਸੁਭਾਅ ਦੀ। ਅੱਖਾਂ ਬਿੱਲੀਆਂ ਆ ਗਈਆਂ, ਮੱਥੇ 'ਚ ਆ ਗਿਆ ਤੇ ਪਰ ਝੋਟੀ ਝੋਟੀ ਆ, ਚੰਗੇ ਦੁੱਧ ਵਾਲੀ। ਜੇ ਝੋਟੀ ਲੱਭਦੇ ਸੀ ਤਾਂ ਸੰਪਰਕ ਕਰ ਲਿਓ। ਆ ਸਿੰਗ ਵਾਲੀ ਇਹ ਮੱਥੇ ਵਾਲੀਆਂ ਕਰਮਾਂ ਵਾਲੀਆਂ ਤਕਰੀਬਨ ਖਰੀਆਂ ਨਿਕਲੀਆਂ। ਤੇ ਬਾਕੀ ਚਲੋ ਤੁਹਾਡੀ ਸੇਵਾ ਤੇ ਡਿਪੈਂਡ ਰਹੂਗਾ। ਗੱਲਬਾਤ ਆਪਾਂ ਫੌਜੀ ਸਾਹਿਬ ਨਾਲ ਕਰਦੇ। ਥਣ ਵੇਖੋ ਲੱਗਾ ਕਰਮਾਂ ਵਾਲੀ ਨੂੰ, ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਇਹਦੇ ਤੋਂ ਸ਼ੁਰੂ ਕਰ ਲੈਂਦੇ ਆ। ਤੇ ਇੱਕ ਆ ਗਈ ਮੋਹਰਾ ਦੀ, ਚੰਗੇ ਕੱਦ ਕਾਠ ਦੀ ਤੇ ਚੰਗੇ ਲੇਵੇ ਭਾਂਡੇ ਵਾਲੀ। ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, Sandhu Dairy Farm ਦੇਖਣ ਵਾਲੇ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਸਾਰੇ ਆਪਣੇ ਘਰੋਂ ਘਰ ਖੁਸ਼ੀ ਖੁਸ਼ੀ ਰਹਿਣ।
ਹਾਂ, ਮਹਾਰਾਜ ਚੜ੍ਹਦੀ ਕਲਾ ਰੱਖੇ ਹਨਾ।
ਹਾਂ, ਮਹਾਰਾਜ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਸਹੀ ਗੱਲ ਹੈ ਜੀ।
ਹਾਂ, ਨਾਮ ਮੇਰਾ ਹਰਦੇਵ ਸਿੰਘ, ਪਿੰਡ ਕੱਬਰ ਵੱਛਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੈਂਦੀ ਆਪਾਂ ਨੂੰ ਮੁੱਦਕੀ।
ਹਾਂਜੀ, ਮੁੱਦਕੀ ਮੇਨ ਆਪਾਂ ਨੂੰ ਸ਼ਹਿਰ ਕਸਬਾ 5 ਕਿਲੋਮੀਟਰ ਆਪਾਂ ਨੂੰ ਮੁੱਦਕੀ ਆ ਗਿਆ ਹਨਾ।
ਹਾਂਜੀ, 5 ਕਿਲੋਮੀਟਰ ਰਹਿ ਜਾਂਦਾ ਆਪਾਂ ਨੂੰ। ਹਾਂ, ਮੋਬਾਈਲ ਨੰਬਰ 70873 83195,
ਇੱਕ ਵਾਰੀ ਕਰ ਦਈਏ ਰਿਪੀਟ।
70873 83195।
ਹਾਂਜੀ, ਤੇ ਦੋ ਝੋਟੀਆਂ ਆ ਗਈਆਂ ਆਪਣੇ ਕੋਲੇ ਗੱਭਣਾਂ ਤਿਆਰ, ਇੱਕ ਪਹਿਲੇ ਇੱਕ ਦੂਜੇ।
ਹਾਂਜੀ, ਦੋ ਗੱਭਣਾਂ ਤਿਆਰ ਆ। ਹਾਂਜੀ, ਇੱਕ ਦੂਜੇ ਤੇ ਇੱਕ ਪਹਿਲੇ।
ਠੀਕ ਆ। ਤੇ ਜੇ ਇਹਦੀ ਗੱਲ ਕਰੀਏ ਤਾਂ ਇਹ ਕਿਹੜੇ ਸੂਏ ਨੂੰ ਆ?
ਇਹ ਕੁਲਦੀਪ ਵੀਰ, ਪਹਿਲੋਂ ਆਪਾਂ ਧੰਨਵਾਦ ਕਰਦੇ ਆ ਵੀਰਾਂ ਨੇ ਜਿਨ੍ਹਾਂ ਨੇ ਪਾਲ ਕੇ ਆਪਾਂ ਨੂੰ ਦਿੱਤੀ ਇਹ
ਹਾਂ, ਸਹੀ ਗੱਲ ਆ ਜੀ।
ਇੰਨੀ ਝੋਟੀ ਐਡੀ ਛੇਤੀ ਤਿਆਰ ਕਰਕੇ ਦੂਜੇ ਸੂਏ ਵਾਸਤੇ ਹਰੇਕ ਦੇ ਵੱਸ ਦਾ ਰੋਗ ਨਹੀਂ।
ਹਾਂਜੀ, ਹਾਂ ਹਾਂ, ਛੋਟੀ ਉਮਰ 'ਚ ਸੂਆ ਦੂਜਾ,
ਛੋਟੀ ਉਮਰ ਦੇ ਵਿੱਚ ਸੂਆ ਦੂਜਾ, ਓਰੀਜਨਲ ਦੋਂਦੀ ਆ,
ਰੀਝ ਨਾਲ ਦੋ ਦੰਦ ਕੱਟੀ ਤੇ ਸੂਆ ਦੂਜਾ।
ਸੂਆ ਦੂਸਰਾ, ਦੰਦ ਵੀ ਦਿਖਾਵਾਂਗੇ ਆਪਾਂ।
ਠੀਕ ਆ, ਕਿਆ ਬਾਤ ਆ।
ਪਹਿਲੇ ਸੂਏ ਦਾ 10 ਤੋਂ ਪਲੱਸ 11 ਨੂੰ ਹੱਥ ਮਾਰਿਆ ਹੈਗਾ ਦੁੱਧ ਨੇ ਕਰਮਾਂ ਵਾਲੀ ਨੇ।
ਠੀਕ ਆ, 10 ਤੋਂ ਪਲੱਸ ਚੱਲੀ ਆ, ਦੋ ਦੰਦ ਹੁਣ ਹੋਈ ਆ, ਖੀਰੀ ਸੂਪੀ ਹਨਾ।
ਦੋ ਦੰਦ ਹੁਣ ਹੋਈ, ਖੀਰੀ ਸੂਈ ਹੈ ਪਹਿਲੇ ਸੂਏ। ਹਾਂਜੀ, ਦੋਂਦੀ ਨੇ ਦੂਜਾ ਸੂਆ ਸੂ ਪੈਣਾ ਹੈਗਾ।
ਕਿਆ ਬਾਤ ਆ। ਠੀਕ ਆ।
ਸਹੀ ਦੇਖ ਕਹੀਏ ਤੇ ਝੋਟੀਆਂ ਜੇ ਦੰਦਾਂ 'ਚ ਪੂਰੀ ਹੋ ਗਈ ਫਿਰ ਤਾਂ ਆਪਾਂ ਮੱਝ ਗਿਣੀਏ।
ਹਾਂ ਹਾਂ, ਵਾਕਈ ਹਨਾ। ਬਾਕੀ
ਹਜੇ ਤਾਂ ਕਰਮਾਂ ਵਾਲੀ ਨੇ ਕੱਦ ਕਾਠ ਬਹੁਤ ਕਰਨਾ ਜਵਾਨ ਹੁੰਦੀ ਤੱਕ।
ਹਾਂ, ਬਾਕੀ ਵੇਖ ਸਾਫ਼ ਕਿੰਨੀ ਆ।
ਸਫਾਈ ਬਹੁਤ ਕਰਮਾਂ ਵਾਲੀ, ਜੈਲੀ ਬਹੁਤ ਆ, ਇਹ ਥੋੜਾ ਕੈਮਰੇ ਦਾ ਕਰਜੇ ਕਰਜੇ
ਹਾਂ, ਤੇ ਬਾਕੀ ਕੈਮਰੇ ਕਰਕੇ ਊਂ ਸੀਲ ਆ ਹਨਾ।
ਉਹ ਸੀਲ ਬਹੁਤ ਆ।
ਓਕੇ, ਤੇ ਤੋਰੇ ਦੀ ਕਰਾਈਏ ਚੈੱਕ।
ਹਾਂਜੀ।
ਤੇ ਫੌਜੀ ਸਾਹਿਬ, ਦਿਨ ਪੁੱਛਿਆ ਉਹਨਾਂ ਨੂੰ ਕਿੰਨੀ ਤਰੀਕ ਨੂੰ ਜਾਂ ਕਿਵੇਂ?
ਦਿਨ 10 ਤਰੀਕ ਨੂੰ ਦਿਨ ਪੂਰੇ ਆ ਵੀਰੇ ਦੇ।
10 ਤਰੀਕ ਨੂੰ ਦਿਨ ਪੂਰੇ ਆ ਤੇ ਅੱਜ 2 ਤਰੀਕ ਹੋ ਗਈ, ਇੱਕ ਹਫ਼ਤਾ ਪਿਆ ਹਜੇ।
ਅੱਜ ਦੋ, ਇੱਕ ਹਫ਼ਤਾ ਪਿਆ, ਪਰ ਇੱਕ ਦੋ ਦਿਨ ਵੱਧ ਘੱਟ ਵੀ ਲੈ, ਉੱਤੇ ਵੀ ਲੈ ਸਕਦੇ ਆ, ਘੱਟ ਵੀ ਸੂ ਸਕਦੇ, ਪਹਿਲਾਂ ਵੀ ਸੂ ਸਕਦੇ, ਕਿਉਂ ਘਰ ਦਾ ਬਹੁਤ ਕਰ ਰਹੀ ਹੈਗੀ ਆ, ਪਿੱਛੇ ਦਾ ਕਰ ਰਹੀ ਹੈ ਕੋਖਾ ਜਿਹਾ ਕਿ ਚੱਕੀ ਨਹੀਂ ਆ ਕੇ ਇਹਨੇ ਪੱਠੇ ਕੱਲ੍ਹ ਦੇ ਖਾਦੇ ਨਹੀਂਗੇ, ਅੱਜ ਪਾਣੀ ਪੀਤਾ ਥੋੜਾ ਜਿਹਾ ਤੇ ਥੋੜਾ ਪੱਠਾ।
ਤੇ ਉੱਤੇ ਵੀ ਲੈ ਸਕਦੀ ਆ ਤੇ ਪਹਿਲਾਂ ਵੀ ਸੂ ਸਕਦੀ ਆ। ਹੈ ਨੂੰ ਹੀ ਲੈ ਚੱਲੋ। ਅੱਛਾ, ਪਿੱਛੇ ਦਾ ਕੀਤਾ ਇਹਨੇ। ਹਾਂ, ਪੱਠੇ ਘੱਟ ਖਾਦੇ। ਹਾਂ, ਪਸ਼ੂ ਕਈ ਵਾਰੀ ਨਾ ਬਹੁਤ ਕਰ ਜਾਂਦੇ ਕਿਉਂਕਿ ਲਾਡ ਪਾਲਣਾ ਪਾਲੇ ਹੁੰਦੇ ਆ, ਹਨਾ।
ਹਾਂਜੀ,
ਸਹੀ ਗੱਲ ਆ। ਆਪਾਂ ਨੂੰ ਕੋਈ ਰਿਸ਼ਤੇਦਾਰੀ 'ਚ ਚਲੇ ਜਾਈਏ, ਕੁਛ ਨਹੀਂ ਚੰਗਾ ਲੱਗਦਾ ਕੀਰਾਂ ਤਾਂ।
ਨਹੀਂ ਚੰਗਾ ਲੱਗਦਾ ਇਹਦਾ ਕਰਮਾਂ ਵਾਲੀਆਂ ਨੇ।
ਹਾਂ, ਇਹਨੇ ਬੋਲ ਕੇ ਨਹੀਂ ਦੱਸਦੇ ਨਾ, ਪਤਾ ਤਾਂ ਸਾਰਾ ਹੀ ਆ।
ਹੁਣ ਕਿੰਨੀ ਖੁਰਾਕ ਪਾਈ ਉਹ ਉਹਨਾਂ ਨੇ, ਜਿਹੜੀ ਖੀਰੀ ਸਵਾਦੀ ਤੇ
ਹਾਂ, ਖੀਰੀ ਸਵਾਤੀ ਤੇ ਦੋਂਦੀ ਹੋਣਾ ਤੇ ਦੂਜਾ ਸੂਏ ਨੂੰ ਵੀ ਤਿਆਰ ਆ।
ਦੂਜੇ ਸੂਏ ਨੂੰ ਤਿਆਰ ਆ।
ਤੇ ਫੌਜੀ ਸਾਹਿਬ, ਜਿਵੇਂ ਹੁਣ ਮੰਨ ਲਓ ਵੀ ਇਹ ਹਫ਼ਤੇ ਤੋਂ 10 ਦਿਨਾਂ ਦੀ ਕੱਚੀ ਆ ਤੇ ਥਣਾ ਥੁਣਾ ਲੰਗੋਂ ਟਿੱਪੀ ਭਾਰ ਲੰਗੋਂ ਬੇਫਿਕਰੀ ਆ ਨਾ, ਓਕੇ ਰਿਪੋਰਟ ਜਮਾਂ ਹੀ ਹੈ ਨਾ।
ਹਾਂਜੀ, ਉਹ ਫੁੱਲ ਗਰੰਟੀ ਆਪਣੀ, ਜਮਾਂ ਫੁੱਲ ਰਿਪੋਰਟ।
ਹਾਂ, ਜਿਹੜਾ ਮਰਜ਼ੀ ਭੈਣ ਭਰਾ ਲੈ ਜੇ, ਵੀ ਗਾਰੰਟੀ ਵਾਲੀ ਗੱਲ ਹੀ ਆ।
ਤਸੱਲੀ ਭਾਰ ਵਾਲੇ ਪਾਸੋਂ ਆਪਾਂ ਸਾਹਮਣੇ ਖਾਈ ਤੁਹਾਡੇ ਹੁਣ ਆਏ,
ਭਾਰ ਦੀ ਆਪਣੀ ਗਾਰੰਟੀ ਲਾ ਲਈਏ ਤੇ ਥਣ ਅਗਲਾ ਆਪਦੇ ਆ ਕੇ ਵੇਖ ਕੇ ਲੈ ਜੇ।
ਸਾਨੂੰ ਦੇਖ ਕੇ ਲੈ ਜੇ। ਬਾਕੀ ਥਣਾਂ ਦੀ ਵੀ ਆਪਣੀ ਫੁੱਲ ਤਸੱਲੀ ਆ, ਵਿਚਾਰੀ ਕਰਮ ਵਾਲੀ ਹੈ, ਬਹੁਤ ਜਾਲੀ ਆ।
ਠੀਕ ਆ, ਓਕੇ ਆ।
ਕੈਮਰੇ ਦਾ ਕਰਕੇ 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 ਨਹੀਂ ਤਾਂ ਐਂ ਜਿਵੇਂ ਮਰਜ਼ੀ
ਤੇ ਬਾਕੀ ਫੌਜੀ ਸਾਹਿਬ ਖੁੱਲ ਬਹੁਤ ਜਾਊਗੀ
ਭਾਈ ਤਾਂ ਬਹੁਤ ਖੁੱਲਣਾ ਵੀਰ, 14 ਪਲੱਸ ਹੱਥ ਮਾਰੂਗੀ ਕਰਮ ਵਾਲੀ।
ਹਨਾ, ਮਾਰ ਦੂ ਮਾਰ ਦੂਗੀ, ਮਾਰਨਾ ਵੀ ਚਾਹੀਦਾ। ਜੇ ਝੋਟੀ ਨੇ ਫਿਰ ਇੰਨਾ ਦੁੱਧ ਵੀ ਨਾ ਦਿੱਤਾ ਤੇ ਐਡੀ ਝੋਟੀ ਬਣਨ ਦਾ ਵੀ ਨਹੀਂ ਫਾਇਦਾ।
ਜੇ ਤੇ ਕਿਸੇ ਦੇ ਘਰ ਦਾ ਸ਼ਿੰਗਾਰ ਬਣ ਗਈ ਗੱਭਣ ਗੱਭਣ ਠੀਕ ਆ, ਨਹੀਂ ਤੇ ਆਪਾਂ ਚਵਾ ਕੇ ਵੇਚਾਂਗੇ।
ਹਾਂ ਤਾਂ ਠੀਕ ਆ, ਚਵਾ ਕੇ ਵੀ ਵੇਚ ਦਈਏ ਹਨਾ।
ਉਸ ਦਿਨ ਦਾ ਰੇਟ ਇਹਦਾ ਉਸ ਦਿਨ ਦਾ ਕਰਾਂਗੇ ਦੋਂਦੀ ਦੇ ਹਿਸਾਬ ਨਾਲ।
ਓਕੇ, ਫਿਰ ਅੱਜ ਲਿਖ ਦਈਏ ਵੀ ਦੋ ਦੰਦ ਝੋਟੀ, ਸੂਆ ਦੂਜਾ,
ਹਾਂਜੀ, ਸੂਆ ਦੂਸਰਾ, ਦੰਦ ਵੀ ਆਪਾਂ ਦਿਖਾ ਦਾਂਗੇ, ਮੂੰਹ ਦੀ ਪੋਲੀ ਆ।
ਦੰਦ ਵੀ ਵਿਖਾ ਦਿਆਂਗੇ। ਬਾਕੀ ਜਿਹੜਾ ਲਊਗਾ ਯਾਰ ਆਪਦੇ ਵੇਖ ਲਊਗਾ, ਤੇ ਲੇਵਾ ਤਾਂ ਬਣਾ ਜੂ ਕਰਮਾਂ ਵਾਲੀ ਬਹੁਤ ਚੰਗਾ,
ਹਾਂਜੀ, ਲੇਵਾ ਦਾ ਹਜੇ ਬਹੁਤ ਖੋਲੂ, ਹਜੇ ਢਿੱਲਾ ਪਾ ਕੇ ਸਾਰੇ ਕੱਢਣੀਆਂ ਕਰਮ ਵਾਲੀ ਨੇ।
ਸਾਰੀਆਂ ਕੱਢਣੀਆਂ ਹਨਾ। ਤੇ ਰੇਟ ਇਹਦਾ ਅੱਜ ਦੇ ਹਿਸਾਬ ਨਾਲ?
ਉਹ ਤਾਂ ਕੁਲਦੀਪ ਵੀਰ ਜੀ ਕਰਦਾ ਡੇਢ ਕਰ ਦਈਏ, ਜਿਸ ਹਿਸਾਬ ਨਾਲ ਪਸ਼ੂ ਮਿਲਦਾ ਹੀ ਨਹੀਂ ਪਿਆ।
ਪਸ਼ੂ ਬਹੁਤ ਔਖਾ ਹੋ ਗਿਆ ਲੱਭਣਾ। ਚਲੋ ਬਾਕੀ
ਪਰ ਆਪਾਂ ਡੇਢ ਵੀ ਨਹੀਂ ਕਰਨਾ, ਨਾ 1.45 ਕਰਨਾ, ਰੇਟ 1.40, ਉਹਦੇ ਵਿੱਚੋਂ 2000 ਮਾਨਤਾਨ ਕਰ ਦਾਂਗੇ।
ਠੀਕ ਆ। 1.38,
1.38, ਦੋਂਦੀ ਕੱਟੀ, ਦੂਜਾ ਸੂਆ, ਨੀਲੀ ਰਾਵੀ ਨੂੰ ਟੱਚ ਕਰਦੀ,
ਦੂਜਾ ਸੂਆ, ਹੀਰੇ ਵਰਗੀ। ਹਾਂ, ਇਹ ਕਰਮ ਵਾਲੀਆਂ ਇੱਥੇ ਜੇ ਇਹ।
ਦੁੱਧ ਨੂੰ ਬਹੁਤ ਖਰੀਆਂ, ਆਪਣੇ ਕੋਲ ਝੋਟੀ ਇਹਦੇ ਨਾਲ ਪਹਿਲੇ ਸੂਏ।
ਹਾਂ, ਮੈਂ ਆਪ ਫੌਜੀ, ਇਹ ਫੌਜੀ ਸਾਹਿਬ ਮੈਂ ਵੀ ਵੇਚੀ ਇੱਕ ਕੱਟੀ।
ਹਾਂ, ਇਧਰ ਲਓ,
ਹਾਂ, ਸਹੀ ਆ।
ਚੌਕ ਦੇ ਸਿੱਟੇ ਹਜੇ ਕਰਮ ਵਾਲੀ ਨੇ,
ਹਾਂ,
ਤੇ ਹਜੇ ਤੇ ਇਹਨੇ ਜੇ ਜਵਾਨ ਹੁੰਦੇ ਤੱਕ ਕੱਦ ਮੈਨੂੰ ਦਾ ਟੈਂਪੂ ਚ ਆਇਆ ਨਹੀਂ ਕਰਨਾਗਾ ਬਲੈਰ।
ਆਪਾਂ ਫਰੀਦਕੋਟ ਦਿੱਤੀ ਏ ਇਦਾਂ ਦੀ ਝੋਟੀ ਸੇਮ ਹੀ, ਤੇ ਕਰਮਾਂ ਵਾਲੀ ਏਡੀ ਖਰੀ ਨਿਕਲੀ ਸੀ, ਪਹਿਲਣ ਕੱਟੀ ਸੀ, ਉਹ ਵੀ ਬੜੀ ਸਾਂਭੀ ਸੀ ਉਹ ਵੀ ਕਿਸੇ ਭੈਣ ਭਰਾ ਨੇ ਦਿਲੋਂ।
ਹਾਂਜੀ, ਬਹੁਤ ਬਹੁਤ ਖਰੀ, ਟਿੱਪਣ ਬਹੁਤ ਸੋਹਣਾ ਕੁਲਦੀਪ,
ਨਹੀਂ, ਥਣ ਬੜਾ ਚੰਗਾ ਲੱਗਾ।
ਟਿੱਪਣ ਵੀ ਬਹੁਤ ਸੋਹਣਾ ਹੈ।
ਤੇ 1.38 ਚੋਂ ਪਿਆਰ ਮੁਹੱਬਤ ਹੋ ਜੂ।
ਹਾਂਜੀ, ਆਏ ਤਾਂ ਮਾਨਤਾਨ ਜ਼ਰੂਰ ਕਰਾਂਗੇ।
ਧੰਨਵਾਦ।
ਹਾਂਜੀ,
ਤੇ ਫੌਜੀ ਸਾਹਿਬ, ਇਹ ਆ ਗਈ ਆਪਣੇ ਕੋਲੇ ਫਿਰ ਪਹਿਲਣ।
ਇਹ ਪਹਿਲਣ ਆ ਵੀਰ ਕੁਲਦੀਪ, ਚੌਕ ਦੇ ਦੰਦ ਪੂਰੇ ਕਰ ਗਈ, ਛਿੱਗ ਦੇ ਪੂਰੇ ਕਰਦੀ ਪਈ ਆ,
ਠੀਕ ਆ, ਠੀਕ ਆ। ਚੌਕ ਦੇ ਪੂਰੇ ਕਰ ਗਈ, ਛਿੱਗ ਦੇ ਕਰਦੀ ਆ।
ਛਿੱਗ ਦੇ ਪੂਰੇ ਕਰਦੀ ਪਈ ਆ।
ਓਕੇ, ਇਹ ਸੂਆ ਪਹਿਲਾ, ਉਮਰ ਚ ਉਹਦੇ ਨਾਲ ਵੱਡੀ, ਸੂਆ ਪਹਿਲਾ ਹਨਾ।
ਸੂਆ ਪਹਿਲਾ, ਉਮਰ 'ਚ ਵੱਡੀ ਉਹਦੇ ਨਾਲ।
ਤੇ ਉਹ ਕਰਮਾਂ ਵਾਲੀ ਆਪਦੀ ਜਗ੍ਹਾ ਤੇ ਫਿਰ ਉਹਦਾ ਹਨਾ, ਇਹ ਆਪਦੀ।
ਹਾਂ, ਉਮਰ 'ਚ ਉਹ ਆਪਦੀ ਥਾਂ ਤੇ, ਇਹ ਆਪਦੀ ਥਾਂ ਤੇ, ਪਰ ਰਵਾ ਇਹਨਾਂ ਦਾ ਵੀ ਬਹੁਤ ਚੰਗਾ ਦੁੱਧ ਨੂੰ ਰੱਖ ਮੋੜਾ ਦੁੱਧ, ਬਾਕੀ ਖਰੀ ਬਹੁਤ, ਬਾਕੀ ਇਹ ਹਾਂ, ਬਾਕੀ ਠੋਸ ਆ ਸਾਰਾ ਲੇਵਾ।
ਨਹੀਂ ਚੰਗੀ ਕੱਟੀ, ਥੱਲਿਓਂ ਬਹੁਤ ਖਰੀ ਬਣੀ। ਹਾਂ, ਬਰੀਕ ਚਮੜੀ ਦੀ। ਹਾਂ, ਫੇਰ ਸੀਲ ਬੜੀ ਆ।
ਸੀਲ ਤੇ ਕਰਮਾਂ ਵਾਲੀ ਐ ਕਹਿੰਦੇ ਗਾਂ ਵੀ ਮੈਨੂੰ ਤੇ ਮੇਰੇ ਤੋਂ ਪਿੱਛੇ ਆ, ਇਹ ਪਹਿ
ਹਾਂ, ਇਹ ਜਦੋਂ ਪਹਿਲਾਂ ਟਿੱਪੀ ਟੁੱਪੀ ਆਈ।
ਤਾਂ ਹੀ ਟਿੱਪੀ।
ਅੱਛਾ, ਕਿਆ ਬਾਤ।
ਹਾਂ, ਸੀਲ ਤੇ ਇੰਨੀ ਕਹਿੰਦੇ ਗਾਂ ਵੀ ਮੇਰੇ ਤੋਂ ਪਰੇ ਆ, ਗਾਂ ਵੀ ਹਜੇ ਲੱਤ ਹਿਲਾ ਜਾਊਗੀ।
ਠੀਕ ਆ। ਬਾਕੀ ਸੰਭੀ ਇਹ ਵੀ ਚੰਗੀ ਆ।
ਸਮੀ ਬਹੁਤ ਕਰਮ ਹੈ, ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜਿਨ੍ਹਾਂ ਨੇ ਸਾਂਭੀ।
ਹਾਂ, ਪਿੱਛੇ ਪੁੱਛੇ ਨਹੀਂ ਨਹੀਂ, ਵਾਕਿਆ ਹੀ।
ਹਾਂ,
ਤੇ ਫੌਜੀ ਸਾਹਿਬ, ਦੇਣੇ ਵੀ ਲੈ ਜੂ ਹਫਤਾ 10 ਦਿਨ ਅਜੇ।
ਦਿਨ ਇਹ 9 ਤਰੀਕ ਨੂੰ ਦਿਨ ਪੂਰੇ ਆ।
ਇਹਦੇ 9 ਨੂੰ, ਉਹਦੇ 10 ਨੂੰ,
ਹਾਂ, ਪਰ ਇਹ ਜੇ ਦਿਨ ਜ਼ਿਆਦਾ ਲਊ, ਹਜੇ ਕਿਸੇ ਪਾਸੋਂ ਪੂਰਾ ਵੀ ਨਹੀਂ।
10 ਦਿਨਾਂ ਨੂੰ ਸੂਪੂ।
ਹਾਂ, 10 ਤੋਂ ਵੀ 11 ਦਿਨ ਲਊ, ਬਹੁਤ ਬਣੂ ਇਹ ਤੇ ਇੱਥੋਂ ਤੱਕ ਲੇਵਾ ਗਰੰਟੀ ਆਪਣੀ ਭਾਰ ਨੂੰ, ਥਣਾ ਵੱਲੋਂ ਵੀ ਗਰੰਟੀ, ਭਾਰ ਵੱਲੋਂ ਵੀ ਗਰੰਟੀ।
ਤੇ ਬਣ ਬਹੁਤ ਚੰਗੀ ਜਾਊ। ਭਾਰ ਭੂਰ ਲਈ ਇਹਦੀ ਵੀ ਗਾਰੰਟੀ ਆਪਣੀ। ਤੋਰ ਲੈ ਚਲੋ ਫਿਰ ਇਹਨੂੰ ਵੀ ਉੱਥੇ ਹੀ। ਲਓ ਵੀ ਸੱਜਣੋ, ਹਾਂ ਯਾਰ ਪੈਸੇ ਲਾਉਣੇ ਆ ਹਨਾ, ਆਪਾਂ ਲਾ ਕੇ ਲਿਆਂਦੀਆਂ, ਅਗਲੇ ਨੇ ਲਾਉਣੇ ਆ।
ਬਾਕੀ ਟਿੱਪ ਕੇ ਲੈ ਕੇ ਜਾਏ ਉਹਦਾ। ਹਾਂਜੀ, ਪੈਸੇ ਲਾਉਣਾ
ਵੈਸੇ ਤਾਂ ਜਿਹਨੇ ਰਕਮ ਖਰਚੀ ਹੁੰਦੀ ਉਹਦਾ ਕਿਹੜਾ ਜੀ ਕਰਦਾ ਹੁੰਦਾ ਮਾੜੀ ਲੈਣ ਨੂੰ, ਕਿਤੇ ਕੁਦਰਤੀ ਗੱਲ ਬਣ ਜੇ ਤਾਂ ਯਾਰ ਕੀ ਕਹਿਣਾ ਹਨਾ।
ਫਰਕ ਵੀ ਹੈਗਾ ਉਹਦਾ, ਉਹ ਕਿਸਮਤ ਨਿਕਲ
ਇਹ ਤੇ ਵੱਡੀ ਗੱਲ ਕਿਸਮਤ ਦੀ ਆ। ਮੈਂ ਤਾਂ ਬੜਾ ਅਜ਼ਮਾਇਆ, ਆਪਾਂ ਤਾਂ ਅਜ਼ਮਾਏ ਹੋਏ ਕਿੱਸੇ ਆ ਇਹ ਵੀ।
ਆ ਜਾ ਪੁੱਤ, ਆ ਜਾ।
ਦੁੱਧ ਤੇ ਪੁੱਤ ਸਿਆਣਿਆਂ ਨੇ ਕਿਹਾ ਵੀ ਕਰਮਾਂ ਦਾ ਤੇ ਲੱਖ ਰੁਪਈਏ ਦੀ ਗੱਲ ਆ।
ਬਾਕੀ ਚਾਰੂ ਬਹੁਤ ਜ਼ਿਆਦੇ ਆ।
ਇਹ ਸਭੀ ਵੀ ਤਾਂ ਹੀ ਆ।
ਹਾਂਜੀ, ਇਹਨੇ ਭੋਰਾ ਵੀ ਨੀ ਓਪਰਾ ਕੀਤਾ, ਉਹ ਵਿਚਾਰੀ ਕਰਦੀ ਹੈਗੀ ਆ।
ਹਾਂ, ਤੇ ਬਾਕੀ ਫੌਜੀ ਸਾਹਿਬ ਝੋਟੀ ਤੇਰੀ ਇਹ ਵੀ ਥਣ ਥਣ ਬਹੁਤ ਟੌਪ ਦਾ ਕੱਢੂਗੀ।
ਇਹਨੇ ਬਹੁਤ ਵਿਰਲ ਬਹੁਤ ਆ,
ਹਾਂ, ਵਿਰਲ ਬਹੁਤ ਆ, ਮੋਟਾ ਗੁੱਲ ਬਣਾ ਜਾਣਾ ਇਹਨੇ,
ਮੋਟਾ। ਮੈਂ ਦੱਸ ਦਿੰਦਾ ਕਿਤੇ ਨਾ ਕਿਤੇ ਇਹਨੇ ਬਣਨਾ,
ਬਹੁਤ ਕੁਛ ਬਣੂਗੀ ਕਰਮਾਂ ਵਾਲੀ, ਜਿਉਂਦੀ ਰਵੇ। ਬਾਕੀ ਪਿੱਛੇ ਪੁੱਛੇ ਦੀ ਨਿੱਗਰ ਆ।
ਪਿੱਛੇ ਦੀ ਨਿੱਗਰ ਆ।
ਹਾਂ, ਬਾਕੀ
ਬਾਕੀ ਭਾਰ ਵਾਲੇ ਪਾਸੋਂ ਉਸ ਪਾਸੇ ਬੇਫਿਕਰ, ਟੈਨਸ਼ਨ ਦੂਰ ਆ।
ਤੇ ਬਾਕੀ ਇੱਕ ਗੱਲ ਹੋਰ ਆ, ਖੜਨੀ ਚੰਗੀ ਇਹਦੀ, ਖੜਨੀ ਘੋੜੀ ਵਾਲੀ ਆ।
ਫੜਨ ਬਹੁਤ ਚੰਗੀ ਆ ਝੋਟੀ ਦੇ, ਇਹ ਵੀ ਆਪਦਾ ਬਹੁਤ ਰਖਾਉਂਦੀ ਰੇਟ, ਪਰ ਆਪਾਂ ਨੂੰ ਹਿਸਾਬ ਨਾਲ ਬਣੀ ਹੈਗੀ ਆ ਤੇ ਆਪਾਂ ਲਾਲਚ ਨਹੀਂ ਕਰਨਾ ਗਾ।
ਹਾਂ, ਠੀਕ ਆ, ਓਕੇ।
ਕਰਮਾਂ ਵਾਲੀ ਤੇ ਬਾਕੀ ਭਾਲ ਕਿਤੇ ਨਹੀਂ, ਭਾਲ ਇੱਥੇ ਆ, ਇੱਥੋਂ ਤੱਕ ਠੋਸ ਲੇਵਾ।
ਹਾਂ, ਠੋ ਨਹੀਂ, ਲੇਵਾ ਬਹੁਤ ਸੋਹਣਾ ਤਿਆਰ ਕੀਤਾ ਝੋਟੀ ਨੇ, ਕਰ ਵੀ ਜਾਊਗੀ। ਤੇ ਫੌਜੀ ਸਾਹਿਬ ਇਹ ਕਿੰਨੇ ਦੀ ਦੇ ਦਈਏ?
ਬਾਕੀ ਵਿਰਲ ਇਹਦਾ ਵੀਰ ਕਰਨ ਨੂੰ 15 ਕਰ ਲਈਏ, 20 ਕਰ ਲਈਏ।
ਲੈ ਠੀਕ ਆ,
ਹਾਂ, ਪਰ ਇੱਕ 10 ਦੇ ਵਿੱਚੋਂ 1000 ਰੁਪਈਆ ਛੱਡਾਂਗੇ ਇਹਦਾ,
1,10,000 ਚੋਂ 1000 ਰੁਪਈਆ, ਇੱਕ 9 ਦੀ, 1,09,000 ਦੀ ਕੱਟੀ ਸੱਜਣੋ।
ਇੱਕ 9 ਦੀ।
ਮੇਲਾ ਲੁੱਟਣ ਵਾਲੀ ਗੱਲ ਕਰਤੀ ਅੱਜ ਕੱਬਰ ਵੱਛੇ ਵਾਲੇ ਫੌਜੀ ਨੇ। ਬਹੁਤ ਟੌਪ ਦੀ ਝੋਟੀ ਆ ਤੇ ਮੰਨ ਲਓ ਵੇਚਣ ਵਾਲਾ ਭੈਣ ਭਰਾ ਵੀ ਇਹਨੂੰ ਖਰੀਦ ਸਕਦਾ, ਕਿਉਂਕਿ ਇਹ ਜਿੱਦਣ ਸੂਪੀ ਤੇ ਜਿੰਨੇ ਮਰਜ਼ੀ ਪੈਸੇ ਵੱਟ ਲਿਓ, ਕਿਉਂਕਿ ਇਹਨੇ ਬਣ ਬਹੁਤ ਜਾਣਾ ਹਜੇ।
12 ਤੋਂ ਪਲੱਸ ਦੁੱਧ ਨੂੰ ਚੱਲਣਾ ਇਹਨੇ।
ਹਾਂ, ਚੱਲ ਜੂ ਰਵਾ ਚੰਗਾ।
ਰਵਾ ਚੰਗਾ ਹੈ, ਜਾਤ ਬਹੁਤ ਹੈ ਝੋਟੀ ਦੇ ਵਿੱਚ।
ਠੀਕ
ਇਹਦੀ ਜਾਤ ਦੇਖੋ, ਹੁਣ ਇਹਦੀ ਦੇਖੋ ਕਰਮਾਂ ਵਾਲੀ ਦੀ।
ਹਾਂ।
ਕਹਿੰਦੇ ਨਾ ਤੇ ਸਿਆਣੇ ਕਹਿੰਦੇ ਪੂਛ ਨੂੰ ਗੰਢ ਆਉਂਦੀ ਆ, ਉਹ ਝੋਟੀ ਦੁੱਧ ਨੂੰ ਫਿਰ ਚਾਰ ਗੰਢਾਂ ਦੇ ਲੈ ਭਾਵੇਂ ਕਰਮਾਂ ਰਬੜ ਵਰਗੀ।
ਹਾਂ ਹਾਂ, ਰਬੜ ਵਰਗੀ ਆ, ਜਿੱਧਰ ਨੂੰ ਮਰਜ਼ੀ ਮੋੜੀ ਜਾਓ। ਨਹੀਂ, ਬਹੁਤ ਸੋਹਣਾ ਲੇਵਾ ਝੋਟੀ ਹਾਵੀ ਤਿਆਰ ਕਰੂ ਤੇ ਆ ਵੀ।
ਇਹ ਵੀ ਬਾਕੀ ਐ ਨਾ ਕੋਈ ਰੇਟ ਆਪਣੇ
ਇਹ ਇੱਕ 9 ਦੀ, ਇਹ ਇੱਕ 38 ਦੀ।
1.38 ਦੀ। ਬਾਕੀ ਆਪਣੇ ਰੇਟ ਵੀਡੀਓ ਵਿੱਚ ਹੁੰਦੇ, ਜਿੰਨਾਂ ਤੋਂ ਲਈਆਂ ਹੈਗੀਆਂ ਉਹਨਾਂ ਨੇ ਵੀ ਦੇਖਣੀਆਂ ਤੇ ਬਾਕੀ ਆਵਾਜ਼ ਮਾਰ ਕੇ ਦਿੰਦਾ ਅਗਲਾ।
ਉਹਨਾਂ ਨੇ ਵੇਖਣਾ। ਹਾਂ ਵੀ ਜਾਇਜ਼ ਕਮਾਈ ਕਰਦੇ ਆ, ਬਾਹਲੀ ਮੋਟੀ ਨਹੀਂ ਹਨਾ।
ਜਾਇਜ਼ ਕਮਾਈ। ਹਾਂਜੀ
ਚਲੋ 5-7 ਹਜ਼ਾਰ ਰੁਪਈਆ ਤਾਂ ਯਾਰ ਜਾਇਜ਼ ਵੀ, ਘਾਟੇ ਵੀ ਬੜੇ ਪੈਂਦੇ ਆ।
ਹਾਂ, ਘਾਟਾ ਬਹੁਤ ਜ਼ਿਆਦਾ ਪੈਂਦਾ ਜਦੋਂ ਪੈਂਦਾ ਹੈਗਾ।
ਹਾਂ
ਬਾਕੀ ਐਵੇਂ ਕਹੀਏ ਵੀ 1000 1500 ਨਾਲ 1000 1500 ਨਾਲ ਦੇ 5-7 ਹਜ਼ਾਰ ਰੁਪਈਆ 5 4 ਨਾਰਮਲ ਮੱਝ ਪਿੱਛੇ
ਬਾਈ, 2-2 ਹਜ਼ਾਰ ਰੁਪਈਆ ਤਾਂ ਲੱਭਣ ਤੇ ਖਰਚਾ ਆ ਜਾਂਦਾ ਜਦੋਂ ਤੇ ਫੇਰ ਨੋਟ ਕਰੀਏ ਹੈ ਤਾਂ ਚਲ ਆਪਣੇ ਭੈਣਾਂ ਭਰਾ, ਤੇ ਜੇ ਦਲਾਲ ਨੂੰ 1000 ਦਿੰਨੇ ਆ ਤਾਂ ਉਹ ਮੱਝ ਨਹੀਂ ਦਵਾਉਂਦਾ, ਕਹਿੰਦਾ ਬਈ ਚੰਗੀ ਦਵਾ ਦੂੰ, ਰੁਪਈਆ 2000 ਲਊ।
ਲੱਭਣ ਮਿਲਦਾ ਨਹੀਂ। 2000 ਲਊਂਗਾ।
ਸੱਚੀ ਗੱਲ ਕਿ ਝੂਠੀ ਆ?
ਬਿਲਕੁਲ ਸੱਚੀ ਗੱਲ ਕਹੀ।
ਹਾਂ, ਅੱਜ ਕੱਲ 2000 ਉਹ ਵੀ ਖਰਚਾ ਇਹਦੇ ਤੇ ਹੀ ਪੈਣਾ।
ਹਾਂ, ਉਹ ਵੀ ਕਰਮਾਂ ਵਾਲੀ ਤੇ ਪੈਣਾ ਹੈਗਾ।
ਹਾਂ, ਉਹਨੇ ਕਈ ਵਾਰੀ ਵਪਾਰੀ ਨੂੰ ਨਹੀਂ ਬਚਦੇ ਜਿੰਨੇ ਦਲਾਲ ਲੈ ਜਾਂਦਾ।
ਬਾਕੀ ਪਹਿਲੇ ਦਿਨ ਗਏ ਤੇ ਮਿਲਦੀ ਨਹੀਂ, 4 ਦਿਨ ਤੇਲ ਬਾਲ ਕੇ ਪੰਜਵੇਂ ਦਿਨ ਕਿਤੇ ਜਾ ਕੇ ਮਿਲਦਾ ਪਸ਼ੂ।
ਹਾਂ, ਤੇਲ ਬਾਲ ਕੇ ਪੰਜਵੇਂ ਦਿਨ ਤੇ ਫਿਰ ਪਹਿਲੇ ਗਾਹਕ ਨੂੰ ਅਗਲਾ ਵੀ ਨਹੀਂ ਦਿੰਦਾ, ਦਿੰਦਾ ਨਹੀਂ ਗਏ ਨੂੰ, ਅਗਲਾ ਵੀ ਚਾਰ ਲੰਘਾ ਕੇ ਦਿੰਦਾ ਜਦੋਂ ਉੱਥੇ ਜੀ ਪੈਸੇ ਲੱਗੀ ਜਾਂਦੇ ਆ ਹਨਾ।
ਪਹਿਲੇ ਗਾਹਕ ਨੂੰ ਦਿੰਦਾ ਨਹੀਂਗਾ। ਹਾਂਜੀ ਹਾਂਜੀ।
ਸੱਜਣੋ, ਕੋਈ ਵੱਧ ਘੱਟ ਕਿਹਾ ਗਿਆ, ਬੋਲਿਆ ਗਿਆ, ਖਿਮਾ ਕਰਿਓ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਦੋ ਐਨੀਮਲ ਵਿਕਰੀ ਵਾਲੇ ਕੱਬਰ ਵੱਛੇ ਨਗਰ ਚੋਂ ਝੋਟੀਆਂ ਵਿਖਾਤੀਆਂ ਟੌਪ ਦੇ ਨਗੀਨੇ, ਆ ਕੇ ਵੇਖਿਓ, ਪਸੰਦ ਆਉਣਗੀਆਂ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਜਿਉਂਦੇ ਵਸਦੇ ਰਹੋ। ਵੀਡੀਓ ਐਂਡ ਤੱਕ ਵੇਖਣ ਲਈ।